ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਸਵਾਗਤ ਹੈ ਤੁਹਾਡਾ Punjabi Link Media ਦੀ ਖਾਸ ਰਿਪੋਰਟ 'ਚ, ਜਿੱਥੇ ਖਬਰ ਸੁਣਾਈ ਨਹੀਂ ਜਾਂਦੀ, ਸਮਝਾਈ ਜਾਂਦੀ ਹੈ। ਅੱਜ ਅਸੀਂ ਤੁਹਾਨੂੰ ਇਹੋ ਜਿਹੀਆਂ ਖਬਰਾਂ ਬਾਰੇ ਗੱਲ ਕਰਾਂਗੇ ਜੋ ਵੱਖ-ਵੱਖ ਹੋ ਕੇ ਵੀ ਸਾਡੇ ਸਮਾਜ ਦੀ ਇੱਕੋ ਤਸਵੀਰ ਦਿਖਾਉਂਦੀਆਂ ਨੇ। ਪਹਿਲੀ ਖਬਰ ਲੁਧਿਆਣਾ ਦੇ ਵਾਈਟ ਡਰਮ ਮਰਡਰ ਕੇਸ ਨਾਲ ਜੁੜੀ ਹੋਈ ਹੈ। ਨੀਲੇ ਡਰਮ ਤੋਂ ਬਾਅਦ ਹੁਣ ਵਾਈਟ ਡਰਮ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ, ਜਿੱਥੇ 30 ਸਾਲਾ ਦਵਿੰਦਰਪਾਲ ਸਿੰਘ ਦਾ ਉਸਦੇ ਆਪਣੇ ਦੋਸਤ ਵੱਲੋਂ ਨਸ਼ੇ ਅਤੇ ਪੈਸਿਆਂ ਦੇ ਝਗੜੇ ਤੋਂ ਬਾਅਦ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਦੂਜੀ ਖਬਰ ਇੱਕ 8.10 ਕਰੋੜ ਰੁਪਏ ਦੀ ਹਾਈ ਪ੍ਰੋਫਾਈਲ ਧੋਖਾਧੜੀ ਨਾਲ ਸੰਬੰਧਿਤ ਹੈ, ਜਿਸ ਵਿੱਚ ਸਾਬਕਾ ਆਈਜੀ ਅਮਰ ਸਿੰਘ ਚੌਹਾਲ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਅਤੇ ਕੇਸ ਦਾ ਇੱਕ ਮੁਲਜ਼ਮ ਚੰਦਰਕਾਂਤ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਸਿਮ ਕਾਰਡ ਡੀਲਰ ਸੀ, ਪੁਲਿਸ ਰਿਮਾਂਡ ਦੌਰਾਨ ਬਿਮਾਰ ਹੋ ਕੇ ਹਸਪਤਾਲ ਵਿੱਚ ਦਮ ਤੋੜ ਗਿਆ। ਤੀਜੀ ਖਬਰ ਮੁੱਖ ਮੰਤਰੀ ਭਗਵੰਤ ਮਾਨ ਦੇ ਜਲੰਧਰ ਦੌਰੇ ਨਾਲ ਜੁੜੀ ਹੋਈ ਹੈ, ਜਿੱਥੇ ਪ੍ਰੋਜੈਕਟਾਂ ਦੇ ਉਦਘਾਟਨ ਅਤੇ ਨਗਰ ਨਿਗਮ ਸਮਾਗਮਾਂ ਦੀ ਗੱਲ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਅਲਰਟ ਤੇ ਹੈ ਅਤੇ ਕਰਮਚਾਰੀਆਂ ਦੀਆਂ ਛੁੱਟੀਆਂ ਰੱਦ ਕੀਤੀਆਂ ਗਈਆਂ ਨੇ, ਪਰ ਲੋਕ ਅਜੇ ਵੀ ਇਹ ਜਾਣਨਾ ਚਾਹੁੰਦੇ ਨੇ ਕਿ ਅਸਲ ਵਿੱਚ ਕਿਹੜੇ ਕੰਮ ਹੋਣਗੇ ਅਤੇ ਉਹਨਾਂ ਦਾ ਅਸਰ ਜ਼ਮੀਨ ਤੇ ਕਦੋਂ ਨਜ਼ਰ ਆਵੇਗਾ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਇਹਨਾਂ ਖਬਰਾਂ ਬਾਰੇ ਗੱਲ ਵੀ ਕਰਨੀ ਆਪਾਂ, ਪਰ ਸਭ ਤੋਂ ਪਹਿਲਾਂ ਆਪਣੀ ਵੱਡੀ ਖਬਰ ਦੇ ਬਾਰੇ ਗੱਲ ਕਰਦੇ ਹਾਂ। ਲੁਧਿਆਣਾ ਵਿੱਚ ਹੋਇਆ ਵਾਈਟ ਡਰਮ ਮਰਡਰ ਕੇਸ ਸਿਰਫ ਸ਼ਹਿਰ ਨਹੀਂ, ਸਾਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਇਸ ਕੇਸ ਨੇ। 30 ਸਾਲਾ ਦਵਿੰਦਰ ਸਿੰਘ, ਜੋ ਮੁੰਬਈ ਵਿੱਚ ਕੰਪਿਊਟਰ ਇੰਜੀਨੀਅਰ ਸੀਗਾ, ਕੁਝ ਦਿਨ ਪਹਿਲਾਂ ਹੀ ਲੁਧਿਆਣਾ ਵਾਪਸ ਆਇਆ। ਉਸ ਦਾ ਕਤਲ ਉਸ ਦੇ ਦੋਸਤ ਸ਼ਮਸ਼ੇਰ ਸਿੰਘ ਅਤੇ ਉਸ ਦੀ ਪਤਨੀ ਕੁਲਦੀਪ ਕੌਰ ਵੱਲੋਂ ਕੀਤਾ ਗਿਆ। ਆਏ ਦਿਨ ਇਹੋ ਜਿਹੀ ਘਟਨਾ ਦੇਖਣ ਨੂੰ ਮਿਲਦੀਆਂ ਹਨ। ਪਹਿਲਾਂ ਨੀਲੇ ਡਰਮ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲੀ ਸੀ, ਪਰ ਹੁਣ ਵਾਈਟ ਡਰਮ ਨੇ ਵੀ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਪੁਲਿਸ ਦੇ ਮੁਤਾਬਿਕ ਦੋਵੇਂ ਨਸ਼ੇ ਵਿੱਚ ਸਨ ਅਤੇ ਪੈਸਿਆਂ ਦੇ ਲੈਣ ਦੇਣ ਤੇ ਹੋਏ ਝਗੜੇ ਦੌਰਾਨ ਉਸ ਦੀ ਹੱਤਿਆ ਕਰ ਦਿੱਤੀ ਗਈ। ਲਾਲਚ ਵਿੱਚ ਉਸ ਦੀ ਹੱਤਿਆ ਕਰ ਦਿੱਤੀ। ਲਾਸ਼ ਦੇ 6 ਟੁਕੜੇ ਕਰਕੇ ਸਿਰ ਅਤੇ ਧੜ ਚਿੱਟੇ ਪਲਾਸਟਿਕ ਡਰਮ ਵਿੱਚ ਸੁੱਟੇ ਗਏ। ਸੀਸੀਟੀਵੀ ਫੁਟੇਜ ਨੇ ਦੋਸ਼ੀਆਂ ਨੂੰ ਮੋਟਰਸਾਈਕਲ ਤੇ ਡਰਮ ਲੈ ਕੇ ਜਾਂਦੇ ਦਿਖਾਇਆ ਗਿਆ। ਇਹ ਕੇਸ ਸਾਨੂੰ ਦਿਖਾਉਂਦਾ ਹੈ ਕਿ ਕਿਵੇਂ ਨਸ਼ਾ ਅਤੇ ਗਲਤ ਸਾਥ ਜ਼ਿੰਦਗੀ ਖਤਮ ਕਰ ਸਕਦਾ ਹੈ, ਦੋਸਤ ਕਿਵੇਂ ਦੁਸ਼ਮਣ ਬਣ ਜਾਂਦੇ ਨੇ। ਇਸ ਘਟਨਾ ਤੇ ਸੋਚੋ, ਜੇ ਅਸੀਂ ਆਪਣੀ ਚੋਣਾਂ ਤੇ ਫੈਸਲਿਆਂ ਤੇ ਧਿਆਨ ਨਾ ਦਈਏ ਤਾਂ ਅਜਿਹੀ ਸਖਤ ਹਕੀਕਤ ਸਾਡੇ ਨਾਲ ਵੀ ਵਾਪਰ ਸਕਦੀ ਹੈ। ਇਸ ਤੋਂ ਤੁਸੀਂ ਕੀ ਸਿੱਖਦੇ ਹੋ ਕਿ ਸਿਰਫ ਨਸ਼ਾ ਹੀ ਕਾਰਨ ਹੈ ਜਾਂ ਅੰਦਰੀ ਦੱਬੀ ਲਾਲਚ, ਗੁੱਸਾ ਵੀ ਹੋ ਸਕਦਾ ਹੈ? ਸੋਚੋ ਤੇ ਸਾਨੂੰ ਕਮੈਂਟ ਕਰਕੇ ਦੱਸੋ। ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਆ ਕਿ ਪਹਿਲਾਂ ਵਿਆਹ ਤੇ ਪਵਿੱਤਰ ਰਿਸ਼ਤੇ ਹੁੰਦੇ ਸੀਗੇ, ਹੁਣ ਪਤਨੀਆਂ ਹੀ ਆਪਣੇ ਘਰ ਵਾਲਿਆਂ ਦੇ ਕਤਲ ਕੀਤੇ ਜਾ ਰਹੀਆਂ ਨੇ। ਹੁਣ ਗੱਲ ਕਰੀਏ ਦੂਜੇ ਮਾਮਲੇ ਦੀ।
8.10 ਕਰੋੜ ਰੁਪਏ ਦੀ ਹਾਈ ਪ੍ਰੋਫਾਈਲ ਧੋਖਾਧੜੀ, ਜਿਸ ਵਿੱਚ ਸਾਬਕਾ ਆਈਜੀ ਅਮਰ ਸਿੰਘ ਚਾਹਲ ਨਾਲ ਸੰਬੰਧਿਤ ਚੰਦਰਕਾਂਤ ਨਾਮਕ ਮੁਲਜ਼ਮ ਸ਼ਾਮਲ ਸੀ। ਜੀ ਹਾਂ, ਚੰਦਰਕਾਂਤ ਜੋ ਕਿ ਸਿਮ ਕਾਰਡ ਡੀਲਰ ਸੀ, ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ। ਉਸ ਤੇ ਦੋਸ਼ ਸੀ ਕਿ ਉਸ ਨੇ ਧੋਖਾਧੜੀ ਨੈਟਵਰਕ ਵਿੱਚ ਸ਼ਾਮਲ ਦੋਸ਼ੀਆਂ ਲਈ ਸਿਮ ਕਾਰਡ ਐਕਟੀਵੇਟ ਕਰਵਾਏ। ਪੁਲਿਸ ਰਿਮਾਂਡ ਦੌਰਾਨ ਬਿਮਾਰ ਹੋ ਕੇ ਉਸ ਦੀ ਹਸਪਤਾਲ ਵਿੱਚ ਮੌਤ ਹੋ ਗਈ। ਇਸ ਮਾਮਲੇ ਨੇ ਸਾਡੇ ਲਈ ਇਹ ਸਵਾਲ ਖੜਾ ਕੀਤਾ ਕਿ ਜੇ ਉੱਚ ਅਧਿਕਾਰੀ ਵੀ ਅਜਿਹੇ ਫਰਾਡ ਅਤੇ ਨੈਟਵਰਕ ਨਾਲ ਜੁੜ ਸਕਦੇ ਨੇ, ਤਾਂ ਆਮ ਲੋਕ ਕਿੰਨਾ ਸੁਰੱਖਿਅਤ ਮਹਿਸੂਸ ਕਰ ਸਕਦੇ ਨੇ? ਮਤਲਬ ਆਮ ਲੋਕ ਤਾਂ ਕਿਹੜੇ ਖੇਤ ਦੀ ਮੂਲੀ ਨੇ? ਧੋਖਾ ਸਿਰਫ ਪੈਸਾ ਹੀ ਨਹੀਂ ਖਾਂਦਾ, ਇਹ ਸਿਹਤ ਅਤੇ ਜ਼ਿੰਦਗੀ ਵੀ ਖਤਮ ਕਰ ਸਕਦਾ ਹੈ। ਸੋਚੋ, ਜੇ ਇਸ ਤੋਂ ਸਿੱਖਣ ਦੀ ਲੋੜ ਨਾ ਹੋਵੇ ਤਾਂ ਕਿੱਥੇ ਜਾਵਾਂਗੇ? ਆਨਲਾਈਨ ਚਮਕ ਧਮਕ ਅਤੇ ਲਾਲਚ ਸਾਡੇ ਮਨ ਅਤੇ ਜੀਵਨ ਤੇ ਕਿਵੇਂ ਪ੍ਰਭਾਵ ਪਾ ਸਕਦਾ ਹੈ? ਹੁਣ ਤੀਜੀ ਖਬਰ ਸਿਆਸਤ ਤੇ ਪ੍ਰਸ਼ਾਸਨ ਨਾਲ ਜੁੜੀ ਹੈ। ਮੁੱਖ ਮੰਤਰੀ ਭਗਵੰਤ ਮਾਨ ਅੱਜ ਤੇ ਕੱਲ ਜਲੰਧਰ ਦੇ ਦੌਰੇ ਤੇ ਨੇ, ਜਿਸ ਵਿੱਚ ਉਹ ਕਈ ਪ੍ਰੋਜੈਕਟਾਂ ਦਾ ਉਦਘਾਟਨ ਕਰਨਗੇ ਅਤੇ ਨਗਰ ਨਿਗਮ ਸਮਾਗਮਾਂ ਵਿੱਚ ਭਾਗ ਲੈਣਗੇ। ਸਾਥ ਹੀ ਆਮ ਆਦਮੀ ਪਾਰਟੀ ਦੇ ਨੇਤਾ ਅਰਵਿੰਦ ਕੇਜਰੀਵਾਲ ਵੀ ਨੇ। ਪ੍ਰਸ਼ਾਸਨ ਅਲਰਟ ਤੇ ਹੈ, ਕਰਮਚਾਰੀਆਂ ਦੀਆਂ ਛੁੱਟੀਆਂ ਰੱਦ ਕੀਤੀਆਂ ਗਈਆਂ ਨੇ, ਪਰ ਇਹ ਸਪਸ਼ਟ ਨਹੀਂ ਕਿ ਮੁੱਖ ਮੰਤਰੀ ਕਿਹੜੇ-ਕਿਹੜੇ ਪ੍ਰੋਜੈਕਟਾਂ ਦਾ ਉਦਘਾਟਨ ਕਰਨਗੇ ਅਤੇ ਕਿਹੜੀਆਂ-ਕਿਹੜੀਆਂ ਜਨਤਕ ਰੈਲੀਆਂ ਹੋਣਗੀਆਂ। ਇਹ ਘਟਨਾ ਸਾਨੂੰ ਯਾਦ ਦਿਲਾਉਂਦੀ ਹੈ ਕਿ ਸਿਆਸਤ ਸਿਰਫ ਆਰੋਹਣ ਦੀ ਗੱਲ ਨਹੀਂ ਹੈ, ਇਹ ਜਵਾਬਦੇਹੀ ਹੈ ਅਤੇ ਲੋਕਾਂ ਦੀ ਨਿਗਰਾਨੀ ਨਾਲ ਹੀ ਸਹੀ ਦਿਸ਼ਾ ਵਿੱਚ ਜਾਂਦੀ ਹੈ। ਅਸੀਂ ਲੋਕ ਜਾਣਨਾ ਚਾਹੁੰਦੇ ਹਾਂ ਕਿ ਜਦ ਤੱਕ ਜ਼ਮੀਨੀ ਸੱਚਾਈ ਨਹੀਂ ਆਏਗੀ, ਉਹਨਾਂ ਪ੍ਰੋਜੈਕਟਾਂ ਤੇ ਵਾਅਦਿਆਂ ਤੇ ਦਾ ਅਸਲ ਫਾਇਦਾ ਕਦੋਂ ਮਿਲੇਗਾ? ਇਸ ਲਈ ਸਵਾਲ ਪੁੱਛਣਾ ਤੇ ਜਵਾਬਦੇਹੀ ਮੰਗਣਾ ਸਾਡੇ ਹੱਕ ਦਾ ਹਿੱਸਾ ਹੈ। ਤੁਹਾਡਾ ਸਵਾਲ ਕਰਨਾ ਤੁਹਾਡਾ ਅਧਿਕਾਰ ਹੈ। ਜੇਕਰ ਤੁਸੀਂ ਸਵਾਲ ਨਹੀਂ ਕਰੋਗੇ ਤਾਂ ਸਰਕਾਰ ਕਦੇ ਵੀ ਜਵਾਬਦੇਹ ਨਹੀਂ ਹੋਊਗੀ। ਤਾਂ ਇਸ ਤਿੰਨਾਂ ਖਬਰਾਂ ਤੋਂ ਸਿੱਖਣ ਨੂੰ ਮਿਲਦਾ ਹੈ ਕਿ ਸਮਾਜ ਸਿਰਫ ਸਰਕਾਰ ਨਾਲ ਨਹੀਂ ਬਣਦਾ, ਇਹ ਸਾਡੇ ਆਪਣੇ ਫੈਸਲਿਆਂ, ਚੋਣਾਂ, ਸਾਵਧਾਨੀ ਅਤੇ ਜਵਾਬਦੇਹੀ ਨਾਲ ਬਣਦਾ ਹੈ। ਚਾਹੇ ਜ਼ੁਲਮ ਹੋਵੇ, ਧੋਖਾ ਹੋਵੇ ਜਾਂ ਸਿਆਸਤ, ਅਸੀਂ ਜੋ ਵੀ ਫੈਸਲੇ ਕਰਦੇ ਹਾਂ ਉਹ ਸਿੱਧਾ ਸਾਡੇ ਆਲੇ ਦੁਆਲੇ ਅਤੇ ਸਮਾਜ ਦੀ ਦਿਸ਼ਾ ਨੂੰ ਪ੍ਰਭਾਵਿਤ ਕਰਦੇ ਨੇ। ਇਸ ਲਈ ਨਸ਼ੇ ਤੋਂ ਦੂਰ ਰਹੋ, ਲਾਲਚ ਅਤੇ ਧੋਖੇ ਤੋਂ ਸਾਵਧਾਨ ਰਹੋ, ਹਮੇਸ਼ਾ ਸੋਚ ਵਿਚਾਰ ਕੇ ਫੈਸਲਾ ਕਰੋ ਅਤੇ ਜਵਾਬਦੇਹੀ ਨੂੰ ਨਾ ਭੁੱਲੋ। ਜੇਕਰ ਤੁਸੀਂ ਜਵਾਬ ਕਰੋਗੇ, ਸਵਾਲ ਕਰੋਗੇ, ਤਾਂ ਹੀ ਸਰਕਾਰ ਤੁਹਾਨੂੰ ਜਵਾਬ ਦੇਵੇਗੀ। ਜੇਕਰ ਤੁਸੀਂ ਆਪਣੇ ਹੱਕਾਂ ਤੇ ਲੜਨਾ ਸਿੱਖੋਗੇ, ਫੇਰ ਹੀ ਜਾ ਕੇ ਸਰਕਾਰ ਤੁਹਾਡੇ ਅੱਗੇ ਝੁਕੇਗੀ, ਕਿਉਂਕਿ ਕਦੇ ਇਹ ਨਹੀਂ ਹੋਇਆ ਕਿ ਕੋਈ ਲੜਿਆ ਹੋਵੇ, ਕਿਸੇ ਨੇ ਸੰਘਰਸ਼ ਕੀਤਾ ਹੋਵੇ, ਸਰਕਾਰ ਨਾ ਝੁਕੀ ਹੋਵੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਮੁੱਦੇ ਅੱਗੇ ਆਉਣ ਤਾਂ ਜਾਗੋ ਤੇ ਆਵਾਜ਼ ਉਠਾਓ। ਤੇ ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਖਬਰਾਂ ਹੋਰ ਵੀ ਬਹੁਤ ਨੇ ਜਿਨ੍ਹਾਂ ਤੇ ਗੱਲ ਕਰਨੀ ਹੈ, ਪਰ ਸਾਡਾ ਸਮਾਂ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ। ਇਸ ਲਈ ਹੁਣ ਤੱਕ ਦੀਆਂ ਤਿੰਨ ਖਬਰਾਂ ਹੀ ਬਹੁਤ ਨੇ ਜੋ ਸਾਨੂੰ ਸਿਖਾ ਸਕਦੀਆਂ ਨੇ, ਤੁਹਾਨੂੰ ਸਮਝਾ ਸਕਦੀਆਂ ਨੇ ਕਿ ਸਾਵਧਾਨ ਰਹੋ, ਅਲਰਟ ਰਹੋ ਤੇ ਇਹੋ ਜਿਹੇ ਦੋਸਤਾਂ ਤੋਂ ਬਚੇ ਰਹੋ। ਤੇ ਮਿਲਦੇ ਹਾਂ ਅਗਲੇ ਪ੍ਰੋਗਰਾਮ ਦੇ ਨਾਲ ਇਸੇ ਟਾਈਮ ਤੇ। ਧੰਨਵਾਦ।